ਬਿਸਕੁਟ ਵੀ ਮਿੱਤਰੋ ਸੀੜੀ ਦੇ ਤਵੇ ਵਾਂਗੂ ਸਾਬਤਾ ਅੰਦਰ ਜਾਣਾ ਚਾਹੀਦਾ, ਹਨਾ? ਤੇ ਬਾਈ ਦਾ ਹੱਸ ਪਿਆ। ਲਓ ਵੀ ਮਿੱਤਰੋ, ਅੱਜ ਨਾ ਆਪਣੇ ਮਿੱਤਰ ਪਿਆਰੇ ਬੈਠੇ ਆ ਤੇ ਬਾਈ ਵਰਗੇ ਆਪਣੇ ਬਹੁਤ ਵੱਡੇ ਫੈਨ ਆ ਤੇ ਬਾਈ ਕਹਿੰਦਾ ਚਾਹ ਪੀ ਕੇ ਜਾਈਂ। ਮੈਂ ਆ ਦੇਖੋ ਰਸਤੇ 'ਚ ਸੀਗਾ ਤੇ ਮੈਂ ਆਖਿਆ ਬਾਈ ਹਾਂ, ਚਾਹ ਜ਼ਰੂਰ ਪੀ ਕੇ ਜਾਵਾਂਗੇ। ਇਹ ਆ ਬਾਈ ਪਿਆਰ ਹਨਾ। ਤੇ ਲਓ ਜੀ ਬਿਸਕੁਟ ਇਧਰੋਂ ਬਾਈ ਖੋਲੀ ਜਾਂਦਾ। ਹੋਰ ਬਾਈ ਕੀ ਹਾਲ ਆ ਸਾਰੇ, ਠੀਕ ਹੋ?
ਵਧੀਆ ਜੀ, ਵਧੀਆ, ਵਧੀਆ।
ਘੈਂਟ ਆ ਕੰਮ ਹੈਂ? ਲੈ ਲੈ ਬਾਈ, ਸਾਰਾ ਕੁਝ ਦਿਖਾਵਾਂਗੇ, ਮੂੰਹ ਵੀ ਦਿਖਾਵਾਂਗੇ। ਲੈ ਤੇ ਬਾਈ ਨੇ ਪੂਰਾ ਘੈਂਟ ਕੰਮ ਕਰ ਰੱਖਿਆ। ਤੇ ਇਧਰੋਂ ਆਪਣਾ ਚੋਬਰਾ ਦੇਖੋ ਆ ਬੈਠਾ। ਹਾਂ, ਤੇ ਕੀ ਹਾਲ ਆ ਬਾਈ?
ਜੀ। ਠੀਕ ਹੈ ਜੀ, ਵਧੀਆ।
ਘੈਂਟ ਆ ਕੰਮ?
ਹਾਂਜੀ, ਹਾਂਜੀ, ਬਹੁਤ ਵਧੀਆ।
ਤੇ ਇਧਰੋਂ ਬੈਠਾ ਗੱਲੂ, ਕੀ ਹਾਲ ਆ ਗੱਲੂ?
ਵਧੀਆ ਬਾਈ, ਵਧੀਆ।
ਘੈਂਟ ਆ ਕੰਮ ਜਮਾਂ?
ਹਾਂ, ਵਧੀਆ।
ਪੂਰਾ ਚੜ੍ਹਦੀ ਕਲਾ ਚ ਆ?
ਹਾਂ, ਹਾਂ, ਵਧੀਆ।
ਪਹਿਲਾਂ ਤਾਂ ਮਿੱਤਰੋ ਇਹਦੀ ਆਈਡੀ ਫੋਲੋ ਕਰ ਲਓ, ਕੀ ਨਾਂ ਗਿਆ?
13 ਗੁਰਪ੍ਰੀਤ।
ਹਾਂ, 13 ਗੁਰਪ੍ਰੀਤ ਦੇ ਨਾਂ ਤੇ ਆਈਡੀ ਬਣੀ ਆ। ਤੇ ਬਾਕੀ ਫਿਰ ਨਾ ਇੱਕ ਤੁਹਾਨੂੰ ਟੈਲੈਂਟ ਦਿਖਾਉਣਾ, ਬਹੁਤ ਘੈਂਟ ਗੱਲਬਾਤ ਚੱਕੀ ਫਿਰਦਾ ਗੱਭਰੂ। ਤੇ ਤਿਆਰ ਆ ਬਾਈ?
ਹਾਂਜੀ, ਹਾਂਜੀ।
ਲੈ ਵੀ ਪਹਿਲਾਂ ਤਾਂ ਬਿਸਕੁਟ ਖਾ, ਹੋਰ ਤਾਂ ਗੱਲਾਂ ਹੀ ਗੱਲਾਂ ਬਾਅਦ ਚ। ਲੈ ਵੀ ਲੈ ਉਸਤਾਦ, ਹੋ ਜਾ ਫਿਰ ਸਟਾਰਟ। ਕੀ ਸੁਣਾਏਗਾ ਅੱਜ? ਕੀ ਸੁਣਾਏਗਾ ਅੱਜ?
ਉਹ ਆ ਜੀ, ਉਹ ਨਹੀਂ ਜਿਵੇਂ ਆਉਗੀ, ਉਹ ਆਉਗੀ ਤੇ ਜੈਕ ਨਹੀਂ ਕਾਰਟੂਨ ਚੱਲਦੇ ਜੀ। ਉਹ ਜੈਕ ਦੀ ਆਵਾਜ਼ ਜਾਂ ਔਗੀ ਦੀ ਉਹ ਕਰਦਾ, ਉਹਦੀ ਕਾਕਰੋਚਾਂ ਵਾਲੀ ਉਹ ਕਰਦਾ ਹੁੰਦਾ।
ਆਉਣ ਦੇ ਫਿਰ।
ਹਾਂ, ਉਹ ਜਿਵੇਂ ਹੁਣ ਅੱਗੇ ਕਹਿੰਦਾ, "ए भैया, इन कॉकरोच ने मुझे डर डाला।" ਤੇ ਜਾਂ ਉਹ ਜੈਕ
ਦੁਬਾਰੇ, ਦੁਬਾਰੇ।
ਕਿਸ ਤਰ੍ਹਾਂ ਬੋਲਾਂ ਹੁਣ ਇਹ 'ਚ?
ਤੂੰ ਐਂ ਭੁੱਲ ਜਾ ਵੀ ਇੱਥੇ ਕੋਈ ਨਹੀਂ ਗਾ।
ਹਾਂ, ਸੰਗ ਨਾ, ਸੰਗ ਨਾ।
ਮੈਂ ਖੇਤ ਆਂਗਾ। ਜੈਕ ਦੀ ਆਵਾਜ਼ ਕੱਢ ਪਹਿਲਾਂ।
ਉਹ ਨਹੀਂ ਕਹਿੰਦਾ ਜੀ, ਉਹ ਕੀ ਕਹਿੰਦਾ ਹੁੰਦਾ ਜੀ, "हे भैया, इन कॉकरोच ने तो मेरे से बर्बाद करके रख दिया भैया, मैं जहाँ जो तो मेरे पीछे रहते हैं।" ਤੇ ਉਹ ਆਂਦਾ ਹੁੰਦਾ, ਜੈਕ ਕਹਿੰਦਾ ਹੁੰਦਾ, "आज तू टेंशन मत ले मेरे भाई, ओ मैं आ गया हूँ, आज ये तोड़ दूंगा, फोड़ दूंगा।" ਕਾ ਜੀ, ਕਿਉਂ ਉਹਦੇ ਵਾਲੀ?
ਹੋਰ ਕਿਹੜੀ?
ਸੈਮਸੰਗ ਮੋਬਾਈਲ ਵਾਲੀ।
ਛੋਟਾ ਭੀਮ।
ਅੱਛਾ, ਉਹ ਮੋਬਾਈਲ ਵਾਲੀ ਸੁਣਾ ਯਾਰ, ਉਹ ਰਿੰਗਟੋਨ ਹੈ ਕੀ ਆ ਬਾਈ? ਇੱਕ ਯਾਰ ਬਾ ਕਮਾਲ ਘੈਂਟ ਗੱਲਬਾਤ ਆ ਬਾਈ ਜੀ ਨਾ। ਤੇ ਬਾਈ ਨਾ ਰਿੰਗਟੋਨ ਦੀ ਆਵਾਜ਼ ਕਿਹੜਾ ਰਿੰਗਟੋਨ ਹੀ ਆ ਨਾ?
ਹਾਂਜੀ, ਹਾਂਜੀ, ਉਹ ਨਹੀਂ ਜਿਵੇਂ ਮੈਸੇਜ ਆਉਂਦਾ ਸੀ ਪਹਿਲਾਂ ਸੈਮਸੰਗ ਦਾ, ਆਉਂਦਾ ਹੁੰਦਾ ਸੀਗਾ। ਤੇ ਆਪਣੇ ਕੋਲ ਸਾਰਿਆਂ ਕੋਲ ਹੁੰਦਾ ਸੀ। ਉਹ ਨਹੀਂ, ਉਹਦੀ ਆਵਾਜ਼ ਐ ਸੁਣਦਾ ਉਹਨੇ, ਉਹ ਮੈਸੇਜ ਦੀ, ਉਹ ਇਸ ਤਰ੍ਹਾਂ।
ਦੁਬਾਰੇ ਦੋ ਤਿੰਨ ਵਾਰੀ ਕਰ ਦੇ। ਦੁਬਾਰੇ। ਕਿਉਂ ਬਾਈ, ਜੇ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤੇ ਬਾਕੀ ਗੱਲੂ ਬੈਠਾ ਇਧਰੋਂ ਬਿਸਕੁਟਾਂ ਦੀਆਂ ਡੱਬੀਆਂ ਖੋਲੀ ਜਾਂਦਾ ਪਤੰਦਰਾ ਤੇ ਢੇਰ ਲਾਦਾ ਬਿਸਕੁਟਾਂ ਦਾ।
ਭਾਨੇ ਭਗੌੜੇ ਦੀ।
ਮੇਰੀ ਵੀ ਆਉਣ ਦੇ।
ਆ ਤੇਰੀ ਵੀ ਆਈ ਹੈ ਯਾਰ, ਸਾਰਿਆਂ ਦੀ ਪਾਈ ਹੈ ਵੀਡੀਓ, ਆਪਾਂ ਕਿਸੇ ਨੂੰ ਨਹੀਂ ਨਾਰਾਜ਼ ਕਰਦੇ।
ਭਾਨਾ ਭਗੌੜਾ ਸੀ।
ਕੀ ਕਹਿਣਾ ਚਾਹੁੰਦਾ ਤੂੰ ਆਪਣੇ ਆਹ ਬੰਦੇ ਬਾਰੇ?
ਬਹੁਤ ਵਧੀਆ ਵੀਰੇ ਯਾਰ, ਬੰਦੇ ਟੈਲੈਂਟ ਨੂੰ ਸ਼ੇਅਰ ਕਰਨਾ ਜ਼ਰੂਰੀ ਹੈ।
ਹਾਂ, ਸ਼ੇਅਰ ਕਰਨਾ ਜ਼ਰੂਰੀ ਆ। ਤੇ ਆਹ ਬਾਈ ਕਹਿੰਦਾ ਯਾਰ ਮੇਰੀ ਵੀਡੀਓ ਪੱਕਾ ਬਣਨੀ ਚਾਹੀਦੀ, ਇਹਨੂੰ ਬਾਈ ਦੀ ਵੀਡੀਓ ਬਣਾਤੀ ਆਪਾਂ, ਠੀਕ ਆ। ਤੇ ਵਧੀਆ ਯਾਰ, ਜ਼ਿੰਦਗੀ 'ਚ ਲੈ ਕੋਈ ਨਜ਼ਾਰੇ ਆ ਬਾਈ ਮਿੱਤਰੋ ਨਾ।
ਕਮੇਡੀ ਦਾ ਸ਼ੌਂਕ ਹੈ। ਕਮੇਡੀ ਕਰੋ, ਹੱਸਦੇ ਖੇਡਦੇ ਆ।
ਬਿਲਕੁਲ, ਬਿਲਕੁਲ।
ਪਰਮਾਤਮਾ ਵਧੀਆ ਹੱਸਦੇ।
ਬਿਸਕੁਟ ਵੀ ਮਿੱਤਰੋ ਸੀੜੀ ਦੇ ਤਵੇ ਵਾਂਗੂ ਸਾਬਤਾ ਅੰਦਰ ਜਾਣਾ ਚਾਹੀਦਾ, ਹਨਾ? ਤੇ ਬਾਈ ਪਤੰਦਰਾ ਹੱਸ ਪਿਆ।